ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦਾ ਪਾਲਕ ਕੱਟਾ ਦਿਖਾਉਣਾ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਲਖਵੀਰ ਸਿੰਘ ਹੈ ਵੀਰੇ, ਪਿੰਡ ਨੰਗਲ ਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਚੁਰਾਨਵੇਂ ਸੱਤ ਸੌ ਚੁਰਾਸੀ ਚੁਰਾਨਵੇਂ ਨੌ ਸੌ ਤਿੰਨ ਵੀਰੇ।
ਚੁਰਾਨਵੇਂ ਸੱਤ ਸੌ ਚੁਰਾਸੀ ਚੁਰਾਨਵੇਂ ਨੌ ਸੌ ਤਿੰਨ।
ਚੁਰਾਨਵੇਂ ਨੌ ਸੌ ਤਿੰਨ। ਹਾਂ ਵੀਰੇ।
ਤੇ ਜਿਹੜਾ ਆਪਾਂ ਵੀਰੇ ਕੱਟਾ ਦੇਖ ਰਹੇ ਹਾਂ ਪਾਲਕ, ਆਪਣਾ ਘਰ ਦਾ ਜਾਂ ਪਲੀ ਆ?
ਨਾ ਵੀਰੇ, ਘਰ ਆ, ਘਰ ਚ ਪਾਲਿਆ ਵਾ।
ਠੀਕ ਹੈ, ਘਰ ਦਾ।
ਹਾਂਜੀ।
ਤੇ ਕਿਹੜੇ ਸਾਹ ਦਾ ਬੱਚਾ ਆ ਗਿਆ?
ਇਹ ਐਮ ਪੱਚੀ ਦਾ ਵੀਰੇ, ਸਰਕਾਰੀ ਸੀਮਨ ਦਾ, ਆਪਣੇ ਪਿੰਡੋਂ ਹੀ ਟੀਕਾ ਭਰਾਇਆ ਵਾ ਸਰਕਾਰੀ।
ਠੀਕ ਹੈ, ਠੀਕ ਹੈ, ਐਮ ਚਾਰ ਸੌ ਪੱਚੀ ਦਾ।
ਹਾਂਜੀ ਹਾਂ।
ਠੀਕ ਹੈ, ਤੇ ਕੀ ਰਿਕਾਰਡ ਸੀ ਇਹਦੀ ਮਾਂ ਦਾ?
ਇਹਦੀ ਰਿਕਾਰਡ ਵੀਰੇ, ਮਾਂ ਦਾ ਸੋਲਾਂ ਲੀਟਰ ਦੁੱਧ ਆਪਣੇ ਘਰੇ ਚੋਇਆ ਹੋਇਆ ਆਪਾਂ। ਇਹਦੀ ਮਾਂ ਪਿਛਲੇ ਸੂਏ ਵੇਚਤੀ, ਇਹਦੀ ਭੈਣ ਆਪਣੇ ਕੋਲ ਹੈਗੀ, ਉਹ ਵਿਚਾਲੇ ਖੜੀ।
ਠੀਕ ਹੈ, ਠੀਕ ਹੈ, ਵੀ ਕਹਿੰਦਾ ਬਾ ਚੰਗੇ ਬੱਚੇ ਹੀ ਆਉਂਦੇ ਆ ਸਾਰੇ ਜਿਹੜੇ ਆਉਂਦੇ ਆ।
ਹਾਂ, ਪੂਰੇ ਵਧੀਆ ਵੀਰੇ।
ਠੀਕ ਹੈ, ਅੰਦਾਜ਼ਾ ਉਮਰ ਕਿੰਨੀ ਕੁ ਹੈ ਜੀ?
ਉਮਰ ਵੀਰੇ ਹੈਗੀ ਸਤਾਰਾਂ ਅਠਾਰਾਂ ਮਹੀਨੇ ਦੀ।
ਠੀਕ ਹੈ, ਸਤਾਰਾਂ ਅਠਾਰਾਂ ਕੁ ਮਹੀਨੇ ਦੀ ਏਜ ਆ।
ਹਾਂ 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 ਵੀਰੇ, ਹਾਂ।
ਤੇ ਨੱਥ ਆਪੇ ਤੇ ਮਾਰਤੀ ਹਨਾ, ਦੰਦੋਂ ਖੀਰੇ ਹੀ ਬਿਲਕੁਲ।
ਖੀਰਾ ਵੀਰੇ, ਬਿਲਕੁਲ ਦੁੱਧ ਦਾ।
ਠੀਕ ਹੈ, ਥੱਲੋਂ ਟੈਸਟੀਕਲ ਵਗੈਰਾ ਸਾਫ ਆ ਵਧੀਆ।
ਹਾਂ, ਪੂਰਾ ਵਧੀਆ ਵੀਰੇ।
ਠੀਕ ਹੈ, ਤੇ ਮੁੱਲ ਬਾੜੀ ਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ ਆਪਾਂ ਸੱਤਰ ਹਜ਼ਾਰ ਵਾ।
ਗੁੰਜਾਇਸ਼ ਹੋ ਜੂ ਮੌਕੇ ਤੇ।
ਹਾਂ, ਮੌਕੇ ਤੇ ਕਰ ਦਿਆਂਗੇ ਮੁੱਲ।
ਤੋਰ ਦੀ ਬਾਹਰ ਨੂੰ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੁੰਡਾ ਸਿੰਗ ਆ। ਕੱਟੇ ਦੀ ਉਮਰ ਸਿਰਫ ਸਤਾਰਾਂ ਅਠਾਰਾਂ ਮਹੀਨੇ ਆ ਤੇ ਡੇਢ ਸਾਲ ਦੇ ਲਗਭਗ ਹੋਇਆ ਵਾ ਕੱਟਾ, ਡੇਢ ਤੋਂ ਉੱਪਰ ਉਹ ਮਹੀਨਾ ਵੀਹ ਦਿਨ। ਤੇ ਬਾਕੀ ਕੱਟੇ ਦੀ ਤੁਰਨੀ ਵਗੈਰਾ ਦੇਖੋ, ਸੋਹਣਾ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਸਾਹਣ ਬਣਨਾ। ਮੱਥਾ ਦੇਖੋ ਜਮਾ ਮੱਥਾ ਮੁੱਥਾ ਚੰਗਾ ਸੋਹਣਾ, ਆਉਣ ਟਾਈਮ ਵਾਲੇ ਸਾਹ ਬਣ ਸਾਹਣ ਬਣਨ ਵਾਲਾ ਹੈਗਾ ਇਹ ਕੱਟਾ। ਤੇ ਅਠਾਰਾਂ ਉੱਨੀ ਮਹੀਨੇ ਏਜ ਆ। ਮੁੱਲ ਵੀਰ ਨੇ ਕੀਤਾ ਸੱਤਰ ਹਜ਼ਾਰ ਰੁਪਿਆ। ਸੋਲਾਂ ਸਤਾਰਾਂ ਕਿਲੋ ਦੁੱਧ ਸੀ ਮੈਂ ਇਹਦਾ, ਜਿਹੜੀ ਦਾ ਬੱਚਾ ਬਾਈਆਂ ਨੇ ਪਾਲਿਆ, ਨੱਥ ਵਗੈਰਾ ਤੇ ਮਾਰ ਛੱਡੀ ਆ। ਤਕਰੀਬਨ ਤਿੰਨ ਚਾਰ ਮਹੀਨੇ ਵਧੀਆ ਸਾਂਭਿਆ ਗਿਆ। ਸਾਉਣ ਭਾਦੋ ਦੇ ਮਹੀਨੇ 'ਚ ਵਧੀਆ ਇਹਨੇ ਕ੍ਰੋਸਿੰਗ ਕਰਨ ਲੱਗ ਗਿਆ ਨਾ। ਜਿਹੜੇ ਵੀਰ ਕਹਿੰਦੇ ਕਿ ਮੱਝਾਂ ਸੀਮਨ ਤੇ ਨਹੀਂ ਰੋਕਦੀਆਂ, ਤਾਂ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਕੱਟਾ ਹੀ ਵੀਰ ਨੇ ਕੀਤਾ ਵਿਕਾਊ। ਸਿਰਫ ਥੱਲੋਂ ਦੋ ਇੰਚੀ ਵਾਲ ਵਾਈਟ ਆ ਹਨਾ, ਤੇ ਪਿੱਠ ਪੁੱਠ ਦੀ ਬਣਤਰ ਮੂਤਰੀ ਵਗੈਰਾ ਕੱਟੇ ਦੀ ਚੰਗੀ ਆ।
ਹਾਂ ਹਾਂ ਵੀਰੇ, ਜਮੀ ਹੋ ਪਈ।
ਮੁੱਲ ਸੱਤਰ ਹਜ਼ਾਰ, ਮਾਨਤਾਨ ਹੋ ਜੂ ਵਿੱਚੋਂ ਮਾੜਾ ਮੋਟਾ ਵੀਰੇ।
ਹਾਂ ਹਾਂ ਵੀਰੇ, ਉੱਦਾਂ ਕਰਦਾ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਪਾਲਕ ਕੱਟਾ ਪਸੰਦ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ ਪੈ ਗਿਆ। ਨੰਬਰ ਬੋਲ ਜੀ ਬਾਈ ਜੀ ਦੁਬਾਰੇ ਆਪਣਾ।
ਚੁਰਾਨਵੇਂ ਸੱਤ ਸੌ ਚੁਰਾਸੀ ਚੁਰਾਨਵੇਂ ਨੌ ਸੌ ਤਿੰਨ ਵੀਰੇ।
ਕੱਟਾ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।